ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਬਿਨਾਂ ਗੈਸ ਤੋਂ ਮਠਿਆਈ। ਤੇ ਇੱਥੇ 1 ਕੱਪ ਮੈਂ ਪਨੀਰ ਲੈ ਲਿਆ ਸੀ, ਨਾਰੀਅਲ ਦਾ ਬਰਾਦਾ 1 ਕੱਪ, ਮਿਲਕ ਪਾਊਡਰ ਦਾ 1 ਕੱਪ, ਤੇ ਇੱਥੇ ਮੈਂ ਲਈ ਸੀ ਬਰੀਕ ਚੀਨੀ ਤੇ ਦੁੱਧ ਪਾ ਕੇ ਆਪਾਂ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਪਨੀਰ ਪਾਵਾਂਗੇ, ਨਾਰੀਅਲ ਦਾ ਬਰਾਦਾ, ਮਿਲਕ ਪਾਊਡਰ, ਬੂਰਾ ਖੰਡ, ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਵਾਂਗੇ। ਸਾਰੀਆਂ ਚੀਜ਼ਾਂ ਨੂੰ ਆਪਾਂ ਇੱਕ ਸਾਰ ਕਰ ਲਵਾਂਗੇ। ਆਪਾਂ ਦੁੱਧ ਨੂੰ ਪਾ ਦੇਵਾਂਗੇ। ਆਪਾਂ 1 ਚਮਚਾ ਇਲਾਚੀ ਡੋ ਨੂੰ ਸੈੱਟ ਕਰ ਲਿਆ ਤੇ ਹੁਣ ਡੋ ਤੇ ਆਪਾਂ ਥੋੜਾ ਜਿਹਾ ਦੇਸੀ ਘਿਓ ਪਾ ਦੇਵਾਂਗੇ ਵੀ ਡੂੰਘੇ ਵਿੱਚ ਚਿਪਕੇ ਨਾ। ਹਾਂਜੀ, ਡੋ ਨੂੰ ਆਪਾਂ ਇਸ ਤਰ੍ਹਾਂ ਆਪਾਂ ਫੈਲਾ ਲਵਾਂਗੇ। ਤੇ ਆਪਾਂ ਕੋਈ ਵੀ ਡਰਾਈ ਫਰੂਟ ਲੈ ਸਕਦੇ ਆ ਡੋ ਤੇ ਲਾਉਣ ਵਾਸਤੇ ਆਪਣੀ ਮਨਪਸੰਦ ਦਾ। ਤੇ ਇੱਥੇ ਆਪਾਂ ਬਟਰ ਪੇਪਰ ਲੈ ਲਿਆ ਸੀ। ਬਟਰ ਪੇਪਰ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਆਪਾਂ ਰੋਲ ਕਰ ਦਾਂਗੇ। ਤੇ 10 ਮਿੰਟ ਆਪਾਂ ਫਰਿੱਜ 'ਚ ਰੱਖ ਦੇਵਾਂਗੇ। ਹਾਂਜੀ, 10 ਮਿੰਟ ਹੋ ਗਏ ਆ ਫਰਿੱਜ 'ਚ ਰੱਖੀ ਤੇ ਅਸੀਂ ਫਰਿੱਜ 'ਚੋਂ ਕੱਢ ਦਿੱਤੀ ਹੈ ਤੇ ਹੁਣ ਆਪਾਂ ਇਹਨੂੰ ਖੋਲ ਕੇ ਦੇਖ ਲਵਾਂਗੇ।
ਤੇ 10 ਮਿੰਟਾਂ ਵਿੱਚ ਇਹ ਸੈੱਟ ਹੋ ਗਈ ਆ ਤੇ ਹੁਣ ਆਪਾਂ ਇਹਦੇ ਪੀਸ ਕੱਟ ਲਵਾਂਗੇ। ਤੁਸੀਂ ਪੀਸ ਆਪਣੇ ਹਿਸਾਬ ਨਾਲ ਜਿਸ ਤਰ੍ਹਾਂ ਵੀ ਜਿੰਨੇ ਵੀ ਤੁਸੀਂ ਵੱਡੇ ਛੋਟੇ ਕਰਨੇ ਹੋ ਕੱਟ ਸਕਦੇ। ਤੇ ਤੁਸੀਂ ਦੇਖ ਸਕਦੇ ਕਿੰਨੀ ਵਧੀਆ ਬਰਫੀ ਪੂਰੀ ਐ ਵਧੀਆ ਬਣੀ ਆ, ਬਹੁਤ ਸੋਹਣੀ ਲੱਗਦੀ ਆ। ਤੇ ਤਿਉਹਾਰ ਸ਼ੁਰੂ ਹੋਣ ਡੇ ਆ, ਤਿਉਹਾਰਾਂ ਦੇ ਵਿੱਚ ਆਪਾਂ ਝਟਪਟ ਮਠਿਆਈ ਬਣਾ ਕੇ ਤਿਆਰ ਕਰ ਸਕਦੇ ਆ ਰੱਖੜੀ ਦੇ ਤਿਉਹਾਰ 'ਚ। ਤੇ ਆਪਾਂ ਹੁਣ ਇੱਕ ਪਲੇਟ 'ਚ ਰੱਖ ਲਵਾਂਗੇ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ।